Modernbeats.com. Modern sounds for software samplers.
Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਅਰਦਾਸ ਜਿੱਥੇ ਕਿਤੇ ਹੋਵੋਗੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਜੋ ਕਿਤਾਬ ਆਪ ਨਾਲ ਸਾਂਝੀ ਕਰਨ ਲੱਗਾ, ਜਿਵੇਂ ਕਿ ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਕੁਝ ਚੰਗੀਆਂ ਕਿਤਾਬਾਂ ਦੇ ਰੂਬਰੂ ਕਰਵਾਇਆ ਜਾਏ। ਇਹ ਕਿਤਾਬ ਲਿਖੀ ਗਈ ਹੈ ਹਰਿਭਜਨ ਸਿੰਘ ਹੋਰਾਂ ਵੱਲੋਂ। ਹਰਿਭਜਨ ਸਿੰਘ ਹੋਰੀਂ ਜਿਨ੍ਹਾਂ ਨੇ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਵੱਡਾ ਨਾਮ ਨਾ ਖੱਟਿਆ, ਖਾਸ ਤੌਰ ਤੇ ਉਹਨਾਂ ਦੀ ਇੱਕ ਸਵੈ ਜੀਵਨੀ ਕਿਤਾਬ ਹੈ ਚੋਲਾ ਟਾਕੀਆਂ ਵਾਲਾ। ਉਹ ਬਾ ਕਮਾਲ ਦੀ ਕਿਤਾਬ ਹੈ ਤੇ ਵਾਕਈ ਹੀ ਪੜ੍ਹਨ ਯੋਗ ਹੈ। ਬਚਪਨ ਦੇ ਵਿੱਚ ਬਹੁਤ ਤੰਗੀਆਂ ਤੁਰਸ਼ੀਆਂ ਰਹੀਆਂ, ਬਹੁਤ ਸੰਘਰਸ਼ ਭਰਿਆ ਜੀਵਨ ਰਿਹਾ, ਵਿੱਦਿਅਕ ਪੱਖ ਤੋਂ ਵੀ ਬੜੀਆਂ ਔਖਿਆਈਆਂ ਦਾ ਸਾਹਮਣਾ ਕਰਨਾ ਪਿਆ। ਉਹ ਕਿਤਾਬ ਪੜ੍ਹਿਆਂ ਪਤਾ ਲੱਗਦਾ ਹੈ ਫਿਰ ਕਿਵੇਂ ਮਿਹਨਤ ਦੇ ਨਾਲ ਅੱਗੇ ਵੱਧਦਿਆਂ ਵੱਧਦਿਆਂ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਵੀ ਤੇ ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚ ਵੀ ਇੱਕ ਵੱਡਾ ਮੁਕਾਮ ਹਾਸਲ ਕੀਤਾ। ਖੈਰ, ਜਿਸ ਕਿਤਾਬ ਦੀ ਮੈਂ ਅੱਜ ਗੱਲ ਕਰਨ ਲੱਗਿਆ, ਇਸ ਕਿਤਾਬ ਦਾ ਨਾਮ ਹੈ ਧੁੱਪੇ ਬਲਦਾ ਦੀਵਾ। ਇਹ ਕਿਤਾਬ ਆਪਣੇ ਆਪ ਦੇ ਵਿੱਚ ਇੱਕ ਵੱਖਰੇ ਜਿਹੇ ਕਿਸਮ ਦੀ ਕਿਤਾਬ ਹੈ ਔਰ ਮੈਂ ਇਹ ਕਹਿ ਸਕਦਾ ਵੀ ਜੇ ਤੁਸੀਂ ਪੰਜਾਬੀ ਦੀਆਂ ਕਲਾਸੀਕਲ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਹੋ ਤਾਂ ਉਸ ਸ਼੍ਰੇਣੀ ਦੇ ਵਿੱਚ ਇਹ ਕਿਤਾਬ ਜ਼ਰੂਰ ਸ਼ਾਮਲ ਹੈ। ਇਸ ਕਿਤਾਬ ਦੇ ਕੁੱਲ 124 ਪੰਨੇ ਆ। ਇਸ ਕਿਤਾਬ ਨੂੰ ਪ੍ਰਕਾਸ਼ਿਤ ਕੀਤਾ ਆ ਨਵਯੁੱਗ ਪਬਲਿਸ਼ਰਸ ਦਿੱਲੀ ਨੇ ਤੇ ਜੋ ਐਡੀਸ਼ਨ ਮੈਂ ਪੜ੍ਹਿਆ ਇਹ ਸੰਨ 1995 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ। ਲੇਖਕ ਨੇ ਇਹ ਕਿਤਾਬ ਸਮਰਪਿਤ ਕੀਤੀ ਹੈ ਠੇਠ ਪੰਜਾਬੀ ਬੋਲੀ ਦੇ ਵਧੀਆ ਬੁਲਾਰੇ ਤੇ ਗਦਕਾਰ ਵੀਰ ਜਗਜੀਤ ਸਿੰਘ ਆਨੰਦ ਦੇ ਨਾਮ। ਤੇ ਫਿਰ ਧੰਨਵਾਦ ਹੈ ਤੇ ਨਾਲ ਹੀ ਕਿਤਾਬ ਜਿਹੜੀ ਹੈ ਆਰੰਭ ਹੁੰਦੀ ਹੈ। 124 ਪੰਨਿਆਂ ਦੀ ਇਸ ਕਿਤਾਬ ਉੱਤੇ ਤਕਰੀਬਨ 9 ਅਧਿਆਇ ਨੇ ਤੇ 9 ਅਧਿਆਇ ਜਿਹੜੇ ਨੇ ਉਹ ਲੱਗਦਾ ਕਿ ਕੋਈ ਕਹਾਣੀ ਚੱਲ ਰਹੀ ਹੈ, ਪਰ ਅਸਲ ਵਿੱਚ ਇਹ ਸਰਦਾਰ ਹਰਿਭਜਨ ਸਿੰਘ ਹੋਣਾਂ ਦੀ ਸਵੈ ਜੀਵਨੀ ਹੈ। ਸਵੈ ਜੀਵਨੀ ਮੂਲਕ ਕਹਾਣੀਆਂ ਨੇ, ਲੇਖ ਵੀ ਕਹਿ ਸਕਦੇ ਹਾਂ, ਵਾਰਤਕ ਵੀ ਕਹਿ ਸਕਦੇ ਹਾਂ, ਕਿਉਂਕਿ ਵਾਰਤਕ ਦੇ ਰੂਪ ਦੇ ਵਿੱਚ ਇਹ ਬੜੀ ਸਿੱਧੀ ਸਿੱਧੀ ਸ਼ੁਰੂ ਹੁੰਦੀ ਹੈ ਤੇ ਆਖਰ ਤੱਕ ਪਾਠਕ ਨੂੰ ਜੋੜੀ ਰੱਖਦੀ ਹੈ, ਪਰ ਉਹਦੇ ਵਿੱਚ ਕਹਾਣੀ ਰਸ ਵੀ ਹੈ ਜਿਹਦੇ ਕਰਕੇ ਉਹ ਸਵਾਦਲੀ ਹੋ ਜਾਂਦੀ ਹੈ। ਪਰ ਉਹਦੇ ਵਿੱਚ ਸਵੈ ਜੀਵਨੀ ਅੱਖੀਂ ਦੇਖੀਆਂ ਘਟਨਾਵਾਂ ਦਾ ਵੇਰਵਾ ਹੈ ਜਿਹਦੇ ਕਰਕੇ ਉਹ ਰੌਚਕ ਵੀ ਹੋ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਜੋ ਇਹਦਾ ਅਧਿਆਇ ਹੈ ਉਹ ਹੈ ਚਾਨਣ ਦੀ ਤਲਾਸ਼ ਵਿੱਚ ਧੁੱਪੇ ਬਲਦਾ ਦੀਵਾ। ਹੁਣ ਧੁੱਪੇ ਦੀਵਾ ਕਿਹੜਾ ਬਲਦਾ ਪਿਆ ਸੀਗਾ, ਜੇ ਮੈਂ ਉਹਦਾ ਜ਼ਿਕਰ ਕਰਾਂ ਤੇ ਵੀਡੀਓ ਸਾਡੀ ਬਹੁਤ ਲੰਬੀ ਹੋ ਜਾਣੀ ਆ, ਪਰ ਪੜ੍ਹ ਕੇ ਦੇਖੋਗੇ ਇਹਦਾ ਪਹਿਲਾ ਜਾਂ ਦੂਸਰਾ ਪੇਜ, ਪਹਿਲੇ ਦੋ ਪੇਜ ਪੜ੍ਹ ਕੇ ਦੇਖੋਗੇ ਤੁਸੀਂ ਇਸ ਕਿਤਾਬ ਨੂੰ ਛੱਡ ਨਹੀਂ ਪਾਓਗੇ, ਕਿਉਂਕਿ ਉਹਦੇ ਵਿੱਚ ਜ਼ਿਕਰ ਹੈ ਚਾਨਣ ਦੀ ਤਲਾਸ਼ ਵਿੱਚ ਧੁੱਪੇ ਬਲਦਾ ਦੀਵਾ। ਉਹਦੇ ਬਾਅਦ ਦੂਸਰੇ ਨੰਬਰ ਤੇ ਜ਼ਿਕਰ ਹੈ ਗੁਆਚਾ ਬਸਤਾ, ਤੀਸਰੇ ਨੰਬਰ ਤੇ ਹੈ ਜੀਤਾ ਘਿੰਨ ਤੇ ਚੌਥੇ ਨੰਬਰ ਤੇ ਬਚਪਨ ਦਾ ਉਜਾੜ ਜਾਂ ਬਚਪਨ ਉਜਾੜ ਦਾ, ਜਿਹਦੇ ਵਿੱਚ ਉਹਨੇ ਆਪਣੇ ਉਜਾੜੇ ਬਾਰੇ ਲਿਖਿਆ। ਉਜਾੜਾ ਉਹ ਨਹੀਂ ਜਿਹੜਾ ਸੰਨ 47 ਦਾ ਉਜਾੜਾ ਅਸੀਂ ਕਹਿੰਦੇ ਹਾਂ, ਸੰਨ 47 ਤੋਂ ਪਹਿਲਾਂ ਦੀਆਂ ਉਹਨਾਂ ਦੇ ਇਹ ਜੀਵਨ ਦੀਆਂ ਘਟਨਾਵਾਂ ਨੇ, ਜਿੱਥੇ ਉਹ ਰਹਿੰਦੇ ਸੀ, ਜਿੱਥੋਂ ਦਾ ਉਹ ਮਾਹੌਲ ਦੱਸਦੇ ਆ, ਉਹ ਕਿਵੇਂ ਚਾਰੇ ਪਾਸੇ ਉਜਾੜਾ ਹੀ ਉਜਾੜਾ ਸੀ, ਉਹਦਾ ਬੜਾ ਹੀ ਦਿਲਚਸਪ ਵਰਣਨ ਕੀਤਾ। ਤੇ ਫਿਰ ਜ਼ਿਕਰ ਹੈ ਮੇਰੇ ਪਿੰਡ ਦੀਆਂ ਤਿੰਨ ਨਦੀਆਂ।
ਛੇਵੇਂ ਨੰਬਰ ਤੇ ਜ਼ਿਕਰ ਹੈ ਮੇਰੀ ਆਵਾਰਗੀ। ਸੱਤਵੇਂ ਨੰਬਰ ਤੇ ਹੈ ਜਨਨੀ ਤੂੰ ਨਹੀਂ ਵਿਭਚਾਰਨ, ਕਿ ਜਿਹਨੇ ਜਨਮ ਦਿੱਤਾ ਹੈ ਉਹ ਵਿਭਚਾਰਨ ਨਹੀਂ ਹੋ ਸਕਦੀ। ਇਹ ਇੱਕ ਇਤਿਹਾਸਕ ਪੱਖ ਤੋਂ ਇਹ ਲਿਖਤ ਹੈ, ਜਿਹਦੇ ਵਿੱਚ ਪੁਰਾਣੇ ਜਿਹੜੇ ਸਾਡੇ ਸੰਸਕ੍ਰਿਤ ਦੇ ਜਾਂ ਪੁਰਾਣੇ ਜਿਹੜੇ ਗ੍ਰੰਥ ਹੋਏ ਨੇ, ਉਹਨਾਂ ਦੇ ਹਵਾਲੇ ਦੇ ਨਾਲ ਇਹ ਗੱਲ ਕੀਤੀ ਗਈ ਹੈ ਤੇ ਬਹੁਤ ਖੂਬਸੂਰਤੀ ਦੇ ਨਾਲ ਇਸ ਗੱਲ ਨੂੰ ਪੇਸ਼ ਕੀਤਾ ਗਿਆ। ਇਸ ਤੋਂ ਬਾਅਦ ਜ਼ਿਕਰ ਹੈ ਘੁਮੱਕੜ ਸ਼ਾਸਤਰ ਤੇ ਆਖਰ ਦੇ ਵਿੱਚ ਹੈ ਬਾਬਾ ਜੀ ਦੇ ਨਾਮ ਚਿੱਠੀ। ਇਹ ਇੱਕ ਵਾਰਤਕ ਰੂਪ ਹੈ ਜਿਹਦੇ ਵਿੱਚ ਉਹ ਬਾਬਾ ਜੀ ਦੇ ਨਾਮ ਚਿੱਠੀ ਲਿਖਦੇ ਨੇ ਤੇ ਦੱਸਦੇ ਨੇ ਵੀ ਇਸ ਵੇਲੇ ਸੰਸਾਰ ਦੇ ਹਾਲਤ ਜਿਹੜੇ ਕੈਸੇ ਹੋ ਚੁੱਕੇ ਨੇ। ਔਰ ਇੱਥੇ ਮੈਂ ਇਹ ਗੱਲ ਦੱਸਾਂ ਕਿ ਜਿਹੜੀ ਮੈਂ ਜ਼ਿਕਰ ਕੀਤਾ ਵਾ ਇੱਕ ਆਰਟੀਕਲ ਦਾ ਕਿ ਜਨਨੀ ਤੂੰ ਨਹੀਂ ਵਿਭਚਾਰਨ, ਇਹਦੇ ਵਿੱਚ ਉਹ ਦੱਸਦੇ ਨੇ ਕਿ ਇਹਦਾ ਕਾਰਨ ਕੀ ਸੀਗਾ, ਕਿਉਂਕਿ ਉਹ ਕਹਿੰਦੇ ਨੇ ਕਿ ਇੱਕ ਮੌਕਾ ਮੈਨੂੰ ਮਿਲਿਆ ਜਦੋਂ ਰਿਗਵੇਦ ਦੇ ਕੁਝ ਸੂਕਤਾਂ ਦਾ ਪੰਜਾਬੀ ਅਨੁਵਾਦ ਕਰਨਾ ਸੀ। ਉਦੋਂ ਮੇਰੇ ਜ਼ਿਹਨ ਦੇ ਵਿੱਚ ਇਹ ਵਿਚਾਰ ਪੈਦਾ ਹੋਇਆ ਉਹਨੂੰ ਪੜ੍ਹ ਕੇ, ਕਿਉਂਕਿ ਉਹਦੇ ਮੁਤਾਬਕ ਜੋ ਜਨਨੀ ਹੈ ਉਹ ਵਿਭਚਾਰਨ ਹੈ, ਪਰ ਮੇਰਾ ਮੰਨਣਾ ਹੈ ਕਿ ਜਨਨੀ ਜੋ ਹੈ ਉਹ ਵਿਭਚਾਰਨ ਨਹੀਂ ਹੋ ਸਕਦੀ। ਸੋ ਇਸ ਤਰ੍ਹਾਂ ਇਹ ਲਿਖਤ ਜਿਹੜੀ ਹੈ ਚੱਲਦੀ ਹੈ। ਉਹਦੇ ਨਾਲ ਇਸ ਕਿਤਾਬ ਨੂੰ ਪੜ੍ਹਦਿਆਂ ਅਸੀਂ ਐਸੀਆਂ ਇਤਿਹਾਸਕ ਘਟਨਾਵਾਂ, ਇਤਿਹਾਸਕ ਵੇਰਵਿਆਂ ਜਾਂ ਐਸੀਆਂ ਇਤਿਹਾਸਕ ਭੂਗੋਲਿਕ ਥਾਵਾਂ ਦੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਜੋ ਆਪਣੇ ਆਪ ਦੇ ਵਿੱਚ ਹੀ ਬਾਕਮਾਲ ਨੇ ਤੇ ਸਾਡੇ ਗਿਆਨ ਵਿੱਚ ਚੋਖਾ ਵਾਧਾ ਕਰਦੀਆਂ। ਕੁੱਲ ਮਿਲਾ ਕੇ ਮੈਂ ਸਮਝਦਾ ਵੀ ਜੇ ਤੁਸੀਂ ਕਲਾਸੀਕਲ ਪੰਜਾਬੀ ਲਿਟਰੇਚਰ ਪੜ੍ਹਨ ਦੇ ਸ਼ੌਕੀਨ ਹੋ ਤਾਂ ਇਹ ਨਾ ਸੋਚੋ ਵੀ ਇਹਦੀ ਵਿਧਾ ਕੀ ਹੈ, ਕਹਾਣੀ ਹੈ, ਸਵੈ ਜੀਵਨੀ ਹੈ, ਜ਼ਿੰਦਗੀ ਦੀਆਂ ਆਪ ਬੀਤੀਆਂ ਘਟਨਾਵਾਂ ਨੇ ਜਾਂ ਵਾਰਤਕ ਹੈ। ਇੱਕ ਵਾਰ ਤੁਸੀਂ ਇਸ ਕਿਤਾਬ ਨੂੰ ਪੜ੍ਹ ਕੇ ਦੇਖੋ, ਤੁਸੀਂ ਅਸ਼ ਅਸ਼ ਕਰ ਉੱਠੋਗੇ। ਇਤਨੇ ਖੂਬਸੂਰਤ ਅਲਫਾਜ਼ਾਂ ਦੇ ਨਾਲ ਇਸ ਕਿਤਾਬ ਨੂੰ ਸ਼ਿੰਗਾਰਿਆ ਗਿਆ ਔਰ ਵੱਡ ਆਕਾਰੀ ਇਹਦੇ ਆਰਟੀਕਲ ਹੋਣ ਦੇ ਬਾਵਜੂਦ ਵੀ ਤੁਸੀਂ ਕਿਤੇ ਵੀ ਬੋਰ ਨਹੀਂ ਹੋਗੇ। ਮੁਹਾਵਰੇ, ਥਾਂ ਪਰ ਥਾਂ ਕੁਝ ਸ਼ੇਅਰ, ਕੁਝ ਗੀਤ, ਕੁਝ ਕਵਿਤਾਵਾਂ ਦੇ ਟੋਟੇ ਜਿਹੜੇ ਨੇ ਸ਼ਾਮਲ ਕਰਕੇ ਇਹਦੀ ਖੂਬਸੂਰਤੀ ਦੇ ਵਿੱਚ ਜਿਹੜਾ ਆ ਹੋਰ ਵਾਧਾ ਕੀਤਾ ਗਿਆ। ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਘਟਨਾਵਾਂ ਨੇ ਜੋ ਸਾਡੇ ਦਿਲ ਨੂੰ ਥਾਂ ਪਰ ਥਾਂ ਟੁੰਬਦੀਆਂ ਜਦੋਂ ਅਸੀਂ ਉਹਨਾਂ ਨੂੰ ਜਿਹੜਾ ਆ ਦ੍ਰਿਸ਼ਟੀਗੋਚਰ ਕਰਦੇ ਹਾਂ, ਉਹਨਾਂ ਨੂੰ ਪੜ੍ਹਦੇ ਹਾਂ, ਉਹਨਾਂ ਨੂੰ ਵਿਚਾਰਦੇ ਹਾਂ। ਕੁੱਲ ਮਿਲਾ ਕੇ ਇਹ ਕਿਤਾਬ ਵਾਕਈ ਹੀ ਪੜ੍ਹਨ ਯੋਗ ਹੈ ਤੇ ਗਿਆਨਵਰਧਕ ਵੀ ਹੈ। ਸੋ ਇਹ ਸੀ ਕਿਤਾਬ ਹਰਿਭਜਨ ਸਿੰਘ ਹੋਰਾਂ ਦੀ ਧੁੱਪੇ ਬਲਦਾ ਦੀਵਾ। ਸੋ ਮੌਕਾ ਮਿਲੇ ਤਾਂ ਜ਼ਰੂਰ ਇਸ ਕਿਤਾਬ ਨੂੰ ਖਰੀਦਿਓ। ਉਮੀਦ ਕਰਦਾ ਕਿਤਾਬ ਉੱਤੇ ਕੀਤੀ ਸੰਖੇਪ ਚਰਚਾ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਨਵੀਂ ਕਿਤਾਬ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ ਤੇ ਜਾਂਦੇ ਜਾਂਦੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਜਾਇਓ ਤੇ ਵੀਡੀਓ ਤੇ ਆਪਣੀਆਂ ਪ੍ਰਤੀਕਿਰਿਆਵਾਂ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਸਤਿ ਸ੍ਰੀ ਅਕਾਲ।